ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਝੋਟੀ ਗੱਭਣ, ਦੂਜਾ ਸੂਆ?
ਹਾਂਜੀ ਹਾਂਜੀ।
ਹਫਤੇ ਦੀ ਕੱਚੀ?
ਹਾਂਜੀ ਹਾਂਜੀ।
ਚੰਗੀ ਝੋਟੀ ਆ।
ਮੈਂ ਆਣਾ ਬਾਈ ਬਹੁਤ ਚੰਗੀ ਹੈ।
ਮੁੱਲ?
85,000।
ਅੱਜ ਸ਼ਾਰਟ ਚ ਵੀ ਚੱਲਣ ਦੇ, ਵੇਖੀ ਜਾਊ।
ਹਾਂਜੀ ਹਾਂਜੀ।
ਹਨਾ?
ਹਾਂਜੀ ਹਾਂਜੀ।
ਮੁੱਲ 85,000, ਦੇਣ ਲੈਣ?
ਹਾਂਜੀ ਹਾਂਜੀ।
ਜੀ ਚੋ ਛੋੜ ਛੱਪਾ।
ਹਾਂਜੀ ਹਾਂਜੀ।
ਕਿਆ ਬਾਤ ਆ ਸੱਜਣੋ, ਚੰਗੀ ਝੋਟੀ ਆ ਤੋਕੜਾਂ ਵਾਲੇ ਭਾਅ ਤੇ। ਆ ਵੀ 85 ਦੀ ਦੇ ਦੇ ਅੱਜ, ਵੇਖੀ ਜਾਊ।
ਹਾਂਜੀ ਹਾਂਜੀ, 85 ਦੇ ਦੇਣੀ ਆ ਜੀ, ਜੋ ਤੁਸੀਂ ਕਹਿ ਤਾ।
ਦੇ ਦਈਏ? ਆ ਬਹੁਤ ਵੱਡੇ ਢਾਂਚੇ ਦੀ ਮੈਂਹ ਸੱਜਣੋ, ਸੂਆ ਤੁਸੀਂ ਤੀਜਾ ਲਾ ਲਿਓ, ਚੌਥਾ ਤੁਹਾਡੇ ਤੇ। ਹਫਤਾ ਸਾਂਭ ਲਿਓ, ਮੈਂਹ ਵੇਚਣ ਵਾਲਾ ਭਰਾ ਵੀ ਲੈ ਜੇ, ਵੀਡੀਓ ਦੁਬਾਰਾ ਕਰ ਦਿਆਂਗੇ, ਚੰਗੀ ਕਮਾਈ ਦੇ ਕੇ ਜਾਊਗੀ, ਇਹ ਗੱਲ ਦੀ ਗਾਰੰਟੀ। ਜੇ ਕੋਈ ਸੱਜਣ ਘਰੇ ਲਾਉਣੀ ਚਾਹੁੰਦਾ, ਉਹਦੇ ਲਈ ਤਾਂ ਪੂਰੀ ਲਾਭਦਾਇਕ ਆ। ਵੱਡੇ ਢਾਂਚੇ ਦੀ ਚੰਗੇ ਦੁੱਧ ਵਾਲੀ ਮੈਂਹ ਸੱਜਣੋ, ਰੇਟ ਵੀਰ ਨੇ ਮੰਗਿਆ 85,000। ਆ ਆ ਗਈ ਬਿਲਕੁਲ ਤਾਜੀ ਸੂਈ ਝੋਟੀ, ਦੂਜਾ ਸੂਆ।
ਹਾਂਜੀ ਹਾਂਜੀ, ਰਾਤ ਹੀ ਸੂਈ।
ਰਾਤ ਦੀ ਸੂਈ।
ਹਾਂਜੀ ਹਾਂਜੀ।
ਬੋਲਾ 5-7 ਕਿਲੋ।
ਹਾਂਜੀ ਹਾਂਜੀ ਵੀਰ ਜੀ।
ਮਗਰ ਕੱਟੀ।
ਮਗਰ ਕੱਟੀ ਵੇਖੋ ਜੀ ਕਿੱਡੇ।
ਗਿੱਲੇ ਨਾੜੂਏ ਤੇ ਸੱਜਣੋ, ਇਹਦੇ ਮਗਰ ਵੀ ਕੱਟੀ ਆ ਗਈ। ਧੰਨਵਾਦ ਕਰ ਦੋ ਰੱਬ ਦਾ।